ਸਾਰਿਆਂ ਦਾ। ਮੇਰੇ ਲਈ ਹਰ ਫਿਲਮ ਇੱਕ ਕਲਾਸ ਹੁੰਦੀ ਆ। ਮੈਨੂੰ ਐ ਲੱਗਦਾ ਹੁੰਦਾ ਮੇਰੀ ਸਕੂਲਿੰਗ ਹੋਈ ਆ। ਹਰੇਕ ਫਿਲਮ, ਜਦੋਂ ਇੱਕ ਫਿਲਮ ਕਰਦਾ ਤਾਂ ਮੈਨੂੰ ਐ ਹੁੰਦਾ ਕਿ ਹਾਂ, ਹੁਣ ਮੈਂ ਅਗਲੀ ਕਲਾਸ 'ਚ ਹੋ ਗਿਆ। ਸੋ ਅੱਜ ਕੱਲ੍ਹ ਉਹੀ ਆ ਜਿਹੜੀ ਤੁਸੀਂ ਗੱਲ ਕਹਿ ਰਹੇ ਕਿ ਅਸੀਂ ਭੁੱਲਦੇ ਜਾ ਰਹੇ ਹਾਂ। ਮੈਨੂੰ ਐ ਲੱਗਦਾ ਕਿ ਅਸੀਂ ਫੋਨ ਨਾਲ ਜ਼ਿਆਦਾ ਜੁੜ ਗਏ ਹਾਂ ਅੱਜ ਦੇ ਟਾਈਮ 'ਚ। ਸਾਨੂੰ ਐ ਲੱਗਦਾ ਕਿ ਅਸੀਂ ਫੋਨ ਦੇ ਨਾਲ ਚਾਹੇ ਸਾਨੂੰ ਕਿਤੇ ਵੀ ਸੱਟ ਦਿੱਤਾ ਜਾਵੇ, ਸਾਨੂੰ ਕੋਈ ਟੈਨਸ਼ਨ ਨਹੀਂ ਹੋਊਗੀ। ਔਰ ਬਾਕੀ ਇਹ ਫਿਲਮ Raavidekande, ਇਹ ਮੈਨੂੰ ਲੱਗਦਾ ਸਾਰਿਆਂ ਦੀ ਬਹੁਤ ਕਲੋਜ਼ ਆ। ਜਿੰਨੇ ਵੀ ਆਰਟਿਸਟ ਨੇ ਉਹਨਾਂ ਦੇ ਸਾਰਿਆਂ ਦੀ ਇਹ ਫਿਲਮ ਕਲੋਜ਼ ਰਹੂਗੀ। ਕੁਝ ਫਿਲਮਾਂ ਹੁੰਦੀਆਂ ਨੇ ਜਿਨ੍ਹਾਂ ਦਾ ਤੁਹਾਨੂੰ ਐ ਹੁੰਦਾ ਕਿ ਤੁਸੀਂ ਸਿਰਫ ਉਹਦੇ ਵਿੱਚ ਚਾਹੇ ਪਿੱਛੇ ਪਾਸਿੰਗ ਦੇ ਦਿਓ, ਮੈਨੂੰ ਲੱਗਦਾ ਕਿ ਉਨੀ ਕਾਫੀ ਹੁੰਦੀ ਆ। ਸੋ ਮੈਂ ਲੱਕੀ ਫੀਲ ਕਰਦਾ ਕਿ ਮੈਂ ਇਸ ਫਿਲਮ ਦਾ ਹਿੱਸਾ ਹੈਗਾ ਔਰ ਮੈਂ ਹਮੇਸ਼ਾ ਸੋਚਦਾ ਹੁੰਦਾ ਕਿ ਫਿਲਮਾਂ ਨੂੰ ਤੁਸੀਂ ਚੁਣਦੇ ਨਹੀਂ ਹੁੰਦੇ, ਫਿਲਮਾਂ ਤੁਹਾਨੂੰ ਆਪ ਚੁਣਦੀਆਂ ਨੇ, ਇਹ ਮੇਰਾ ਮੰਨਣਾ ਹੈ। ਔਰ ਇਸ ਸਕ੍ਰਿਪਟ ਨੇ ਮੈਨੂੰ ਲੱਗਦਾ ਕਿ ਸਾਰੇ ਆਰਟਿਸਟਾਂ ਨੂੰ ਚੁਣਿਆ। ਔਰ producer sir the thank you, Harry Bhatti ਵੀਰੇ ਦਾ thank you, ਕਿਉਂਕਿ ਹੈਰੀ ਵੀਰੇ ਦਾ ਸਿਨੇਮਾ ਮੈਨੂੰ ਬਹੁਤ ਬਿਹਤਰੀਨ ਲੱਗਦਾ। ਮੈਂ ਰੱਬ ਦਾ ਰੇਡੀਓ ਵੀ ਕੀਤੀ ਇਹਨਾਂ ਨਾਲ। ਤਾਂ ਮੈਨੂੰ ਇਹ ਲੱਗਦਾ ਜਦੋਂ ਇਹਨਾਂ ਦੀ ਫਿਲਮ ਹੁੰਦੀ ਹੈ ਜਾਂ ਜਦੋਂ ਵੀ ਹੈਰੀ ਮੈਨੂੰ ਕਹਿੰਦਾ ਕਿ ਆਪਾਂ ਫਿਲਮ ਕਰ ਰਹੇ ਹਾਂ, ਤਾਂ ਮੈਂ ਕਹਾਣੀ ਜ਼ਿਆਦਾ ਸੁਣਦਾ ਨਹੀਂ ਹੁੰਦਾ। ਮੈਨੂੰ ਪਤਾ ਹੁੰਦਾ ਕਿ ਉਹ ਬਹੁਤ ਬਿਹਤਰੀਨ ਲਿਖੀ ਹੋਊਗੀ ਔਰ ਉਹ ਬੜੀ ਲਾਈਵ ਜੀ ਲੱਗਦੀ ਹੈ, ਬੜੀ ਲਾਈਫ ਜੀ ਲੱਗਦੀ ਹੈ। ਔਰ ਇਦਾਂ ਦੀਆਂ ਫਿਲਮਾਂ ਸਾਡੇ ਘੱਟ ਬਣਦੀਆਂ ਨੇ, Raavidekande ਵਰਗੀਆਂ ਫਿਲਮਾਂ। ਸੋ ਮੈਨੂੰ ਉਮੀਦ ਆ ਕਿ ਅੱਗੇ ਹੋਰ ਵੀ ਬਣਨਗੀਆਂ। ਸੋ thank you ਸਾਰਿਆਂ ਦਾ ਜੀ।
Thank.